ਹਾਂਜੀ ਦੋਸਤੋ, baba property ਚੈਨਲ ਤੇ ਤੁਹਾਡਾ ਸਵਾਗਤ ਹੈ ਤੇ ਰੋਜ਼ਾਨਾ ਦੀ ਤਰ੍ਹਾਂ ਆਪਾਂ ਫਿਰ ਹਾਜ਼ਰ ਹਾਂ ਇੱਕ ਨਵੀਂ ਕੋਠੀ ਲੈ ਕੇ। ਸੋ ਅੱਜ ਤੁਹਾਨੂੰ ਲੈ ਕੇ ਚੱਲਦੇ ਹਾਂ ਬਠਿੰਡਾ ਸ਼ਹਿਰ ਦੇ ਵਿੱਚ ਆਤਮ ਇਨਕਲੇਵ ਕਲੋਨੀ ਬਠਿੰਡਾ ਸ਼ਹਿਰ ਦੇ ਵਿੱਚ ਬਹੁਤ ਹੀ ਸੋਹਣੀ ਜਿਹੜੀ ਆ ਕੋਠੀ ਬਣੀ ਹੋਈ ਆ, ਤੁਸੀਂ ਵੀ ਦੇਖ ਕੇ ਖੁਸ਼ ਹੋ ਜਾਓਗੇ। ਸੋ ਐਡੀ ਵਧੀਆ ਕੋਠੀ ਤੁਹਾਡੇ ਵਾਸਤੇ ਲੈ ਕੇ ਆਏ ਆ। ਦੋ ਸੌ ਸੱਤ ਗਜ ਦੇ ਵਿੱਚ ਇਹ ਕੋਠੀ ਬਣੀ ਹੋਈ ਆ। ਆਤਮ ਇਨਕਲੇਵ ਕਲੋਨੀ ਬਠਿੰਡਾ ਸ਼ਹਿਰ ਦੇ ਵਿੱਚ ਬੀੜ ਰੋਡ ਤੇ ਕੋਠੀ ਹੈਗੀ ਆ। ਸੋ ਬਹੁਤ ਹੀ ਸੋਹਣੇ ਐਲੀਵੇਸ਼ਨ ਦੇ ਨਾਲ, ਬਹੁਤ ਹੀ ਸੋਹਣੇ ਫਰੰਟ ਦੇ ਨਾਲ, ਬਹੁਤ ਹੀ ਸੋਹਣਾ ਇਸ ਕੋਠੀ ਦਾ ਕੰਮ ਹੋਇਆ ਵੀ ਆ। ਇਸ ਤੋਂ ਪਹਿਲਾਂ ਆਪਾਂ ਕੋਠੀ ਨੂੰ ਵੇਖੀਏ, ਜਿਨ੍ਹਾਂ ਵੀਰ ਭਰਾਵਾਂ ਨੇ ਹਜੇ ਤੱਕ ਸਾਡੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਤਾਂ ਵੀਰ ਜੀ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ, ਕੋਈ ਖਰਚਾ ਨਹੀਂ ਆਉਂਦਾ। ਸੋ ਬੈਲ ਆਈਕਨ ਦੀ ਘੰਟੀ ਨੂੰ ਦਬਾ ਲਿਓ। ਜਿਹੜੇ ਵੀਰ ਭਰਾਵਾਂ ਨੇ ਘਰ ਨਹੀਂ ਵੀ ਲੈਣਾ, ਸੋ ਜਿਨ੍ਹਾਂ ਨੇ ਘਰ ਬਣਾਉਣਾ ਉਹਨਾਂ ਵਾਸਤੇ ਵੀ ਇੱਕ ਆਈਡੀਆ ਹੋ ਜਾਂਦਾ, ਇੱਕ ਅੰਦਾਜ਼ਾ ਹੋ ਜਾਂਦਾ ਕਿ ਸਾਨੂੰ ਇਸ ਤਰ੍ਹਾਂ ਦਾ ਘਰ ਬਣਾਉਣਾ ਚਾਹੀਦਾ ਇੰਨੇ ਗਜ ਦੇ ਵਿੱਚ, ਇੰਨੇ ਫਰੰਟ ਦੇ ਵਿੱਚ। ਸੋ ਆਜੋ ਫਿਰ ਦੇਖਦੇ ਹਾਂ ਆਪਾਂ ਇਸ ਕੋਠੀ ਨੂੰ। ਸੋ ਗੱਲ ਕਰਦੇ ਸੀ ਆਪਾਂ ਦੋ ਸੌ ਸੱਤ ਗਜ ਦੇ ਵਿੱਚ ਇਹ ਕੋਠੀ ਬਣੀ ਹੋਈ ਆ, ਆਤਮ ਇਨਕਲੇਵ ਕਲੋਨੀ ਬਠਿੰਡਾ ਸ਼ਹਿਰ ਦੇ ਵਿੱਚ ਬੀੜ ਰੋਡ। ਸੋ ਡਬਲ ਸਟੋਰੀ ਇਹ ਕੋਠੀ ਆ ਤੇ ਬਹੁਤ ਹੀ ਸ਼ਾਨਦਾਰ ਇਸ ਕੋਠੀ ਦਾ ਕੰਮ ਹੋਇਆ ਵੀ ਆ। ਚਾਹੇ ਜਿਸ ਪਾਸੇ ਮਰਜ਼ੀ ਜਿਹੜੀ ਆ ਨਜ਼ਰ ਮਾਰ ਲਿਓ, ਬਹੁਤ ਹੀ ਸੋਹਣਾ ਇਸ ਕੋਠੀ ਦਾ ਜਿਹੜਾ ਕੰਮ ਹੋਇਆ ਵੀ ਆ, ਚਾਹੇ ਉਹ ਟਾਇਲਸ ਦਾ ਹੋਵੇ, ਚਾਹੇ ਉਹ ਫਰਨੀਚਰ ਦਾ ਹੋਵੇ, ਡੋਰ ਵਿੰਡੋਜ਼, ਐਲੀਵੇਸ਼ਨਸ, ਪੀਓਪੀ, ਰੰਗ ਰੋਗਨ। ਸੋ ਬਹੁਤ ਹੀ ਸੋਹਣੀ ਜਿਹੜੀ ਆ ਕੋਠੀ ਬਣੀ ਹੋਈ ਹੈ। ਆਤਮ ਇਨਕਲੇਵ ਬਠਿੰਡਾ ਸ਼ਹਿਰ ਦੇ ਵਿੱਚ ਬੀੜ ਰੋਡ। ਸੋ ਬਹੁਤ ਹੀ ਜਿਹੜੀ ਹੈ ਰਸੋਈ ਵੀ ਤੁਸੀਂ ਦੇਖ ਰਹੇ ਹੋ, ਕਬਰਡ ਦਾ ਕੰਮ ਵੀ ਸਾਰਾ ਕੰਪਲੀਟ ਹੈ ਔਰ ਬਹੁਤ ਹੀ ਸੋਹਣੇ ਮਟੀਰੀਅਲ ਦੇ ਨਾਲ ਜਿਹੜੀ ਹੈ ਕਬਰਡ ਜਿਹੜੇ ਆ, ਰਸੋਈ ਹੈ ਜਿਹੜੀ ਉਹ ਤਿਆਰ ਹੋਈ ਵੀ ਹੈ, ਤੁਸੀਂ ਦੇਖ ਸਕਦੇ ਹੋ। ਸੋ ਵੈਂਟੀਲੇਸ਼ਨ ਵਾਸਤੇ ਵੀ ਕਾਫੀ ਜਿਹੜੀ ਆ ਖੁੱਲ੍ਹੀ ਡੁੱਲੀ ਜਗ੍ਹਾ ਦਿੱਤੀ ਹੋਈ ਹੈ, ਖੁੱਲ੍ਹਾ ਡੁੱਲਾ ਜਾਲ ਹੈਗਾ, ਤੁਸੀਂ ਦੇਖ ਦੇਖ ਰਹੇ ਹੋ। ਸੋ ਡੋਰ ਵਿੰਡੋ ਵੀ ਵੁੱਡਰਾਂ ਦੇ ਵਿੱਚ ਜਿਹੜਾ ਬਣੇ ਹੋਏ ਆ, ਬਹੁਤ ਹੀ ਵਧੀਆ। ਸੋ ਆਪਾਂ ਗੱਲ ਕਰਦੇ ਸੀਗੇ ਦੋ ਸੌ ਸੱਤ ਗਜ ਦੇ ਵਿੱਚ ਇਹ ਕੋਠੀ ਬਣੀ ਹੋਈ ਹੈ। ਜੇਕਰ ਇਹਦੀ ਆਪਾਂ ਰੇਟ ਦੀ ਗੱਲ ਕਰੀਏ ਤਾਂ ਸੱਤਰ ਲੱਖ ਰੁਪਈਆ ਡਿਮਾਂਡ ਰੱਖੀ ਹੈ ਮਾਲਕ ਨੇ, ਬਾਕੀ ਮੌਕੇ ਤੇ ਹੋਰ ਵੀ ਛੂਟ ਹੋ ਜੂਗੀ। ਸੱਤਰ ਲੱਖ ਰੁਪਈਆ ਡਿਮਾਂਡ ਰੱਖੀ ਆ। ਹੁਣ ਤੁਸੀਂ ਇੱਕ ਗੱਲ ਦਾ ਧਿਆਨ ਦਿਓ ਬਾਈ ਜੀ, ਕਈ ਵੀਰ ਆਪਣੇ ਟਾਈਟਲ ਵਿੱਚ ਵੀ ਲਿਖਿਆ ਹੁੰਦਾ, ਡਿਸਕ੍ਰਿਪਸ਼ਨ ਦੇ ਵਿੱਚ ਵੀ ਲਿਖਿਆ ਹੁੰਦਾ ਤੇ ਵੀਡੀਓ ਦੇ ਉੱਪਰ ਵੀ ਲਗਭਗ ਕੋਸ਼ਿਸ਼ ਕਰੀਦੀ ਆ ਉਹ ਜਾਣਕਾਰੀ ਦੇਣ ਦੀ ਵੀ ਇਸ ਕਲੋਨੀ ਦੇ ਵਿੱਚ, ਇਸ ਸ਼ਹਿਰ ਦੇ ਵਿੱਚ, ਇਸ ਜ਼ਿਲ੍ਹੇ ਦੇ ਵਿੱਚ ਇਹ ਕੋਠੀ ਬਣੀ ਹੋਈ ਹੈ, ਰੇਟ ਵੀ ਦੱਸਿਆ ਹੁੰਦਾ। ਪਰ ਫਿਰ ਵੀ ਪਤਾ ਨਹੀਂ ਕਿਉਂ ਮੇਰੇ ਵੀਰ ਭਰਾ ਦੇਖਦੇ ਨਹੀਂ ਔਰ ਵੀਡੀਓ ਚੱਲਦੇ ਸਾਰ ਪੁੱਛਣਗੇ ਬਈ ਇਹ ਕੋਠੀ ਕਿੱਥੇ ਆ, ਇਹ ਕਿੰਨੇ ਦੀ ਹੈ। ਸੋ ਆਪਾਂ ਤੁਹਾਡੀ ਸੇਵਾ ਵਿੱਚ ਹਾਜ਼ਰ ਹਾਂ, ਆਪਾਂ ਤੁਹਾਨੂੰ ਦੱਸਣ ਤੋਂ ਇਨਕਾਰ ਨਹੀਂ ਗਾ, ਪਰ ਤੁਹਾਡੇ ਵਾਸਤੇ ਵੀਡੀਓ ਬਣਾਈ ਦੀ ਹੈ ਬਾਈ ਜੀ। ਸੋ ਵੀਡੀਓ ਨੂੰ ਜ਼ਰੂਰ ਮੇਰੇ ਵੀਰ ਦੇਖ ਲਿਆ ਕਰੋ, ਪੂਰੀ ਨਹੀਂ ਦੇਖਣੀ ਤਾਂ ਅੱਧੀ ਦੇਖ ਲਿਆ ਕਰੋ। ਉਹਦੇ ਵਿੱਚ ਵੀ ਤੁਹਾਨੂੰ ਸਾਰੀ ਜਿਹੜੀ ਆ ਨੌਲੇਜ, ਸਾਰੀ ਜਾਣਕਾਰੀ ਵੀ ਕਿਹੜੇ ਸ਼ਹਿਰ ਦੇ ਵਿੱਚ ਆ, ਕਿਹੜੇ ਮੁਹੱਲੇ ਦੇ ਵਿੱਚ ਆ, ਕਿੰਨੇ ਗਜ ਦੇ ਵਿੱਚ ਜਾਂ ਕਿੰਨੇ ਮਰਲਿਆਂ ਦੇ ਵਿੱਚ ਬਣੀ ਹੋਈ ਆ, ਕੀ ਉਹਦਾ ਰੇਟ ਆ। ਸੋ ਥੋੜ੍ਹਾ ਜਿਹਾ ਯਾਰ ਮਿੰਟ, ਦੋ ਮਿੰਟ, ਡੇਢ ਮਿੰਟ ਤੱਕ ਦਾ ਟਾਈਮ ਕੱਢ ਲਿਆ ਕਰੋ। ਸੋ ਸਾਡਾ ਵੀ ਜਿਹੜਾ ਰਾਤ ਨੂੰ ਜਾਗਣ ਦਾ ਜਿਹੜਾ ਉਹ ਸਫਲ ਹੋ ਜਾਂਦਾ ਵੀ ਹਾਂ ਕਿਸੇ ਵੀਰ ਭਰਾ ਨੇ ਉਹ ਦੇਖਿਆ। ਤੇ ਚਲੋ ਫਿਰ ਗੱਲ ਕਰਦੇ ਹਾਂ ਆਪਾਂ ਇਸ ਕੋਠੀ ਦੀ। ਤਾਂ ਆਤਮ ਇਨਕਲੇਵ ਬਠਿੰਡਾ ਸ਼ਹਿਰ ਦੇ ਵਿੱਚ ਬੀੜ ਰੋਡ ਦੇ ਵਿੱਚ ਇਹ ਕੋਠੀ ਜਿਹੜੀ ਆ ਬਣੀ ਹੋਈ ਆ। ਦੋ ਸੌ ਸੱਤ ਗਜ ਦੇ ਵਿੱਚ ਕੋਠੀ ਬਣੀ ਹੋਈ ਆ। ਡਿਮਾਂਡ ਮਾਲਕ ਨੇ ਸੱਤਰ ਲੱਖ ਰੁਪਈਆ ਰੱਖੀ ਆ, ਬਾਕੀ ਮੌਕੇ ਤੇ ਹੋਰ ਵੀ ਛੂਟ ਹੋ ਜਾਊਗੀ, ਕਿਉਂਕਿ ਤਾਂ ਆਪਾਂ ਨੂੰ ਸਾਰਿਆਂ ਨੂੰ ਪਤਾ ਹੈ ਕਿ ਮੂੰਹ ਮੰਗੀ ਮੌਤ ਵੀ ਨਹੀਂ ਮਿਲਦੀ ਤੇ ਥੋੜ੍ਹਾ ਬਹੁਤਾ ਜਿਹੜਾ ਜਾਇਜ਼ ਆ ਉਹ ਹੋ ਜਾਂਦਾ। ਜੇ ਤੁਸੀਂ ਵੀ ਕਿਸੇ ਤਰ੍ਹਾਂ ਦੀ ਪ੍ਰਾਪਰਟੀ ਨੂੰ ਸੇਲ ਕਰਨਾ ਚਾਹੁੰਦੇ ਹੋ, ਘਰ, ਦੁਕਾਨ, ਮਕਾਨ, ਤਾਂ baba property ਚੈਨਲ ਤੇ ਕੰਟੈਕਟ ਕਰੋ ਜੀ। ਐਡ ਦਾ ਕੋਈ ਵੀ ਪੈਸਾ ਨਹੀਂ ਲੱਗਦਾ, ਐਡ ਜਿਹੜੀ ਆਪਾਂ ਫ੍ਰੀ ਆਫ ਕੋਸਟ ਕਰਦੇ ਹਾਂ। ਸੋ ਤੁਹਾਨੂੰ ਬੇਨਤੀ ਹੈ ਕਿ ਜਿਹੜੇ ਵੀਰ ਭਰਾ ਵੀਡੀਓ ਬਣਾਉਂਦੇ ਆ, ਬੜੇ ਸਲੋ ਮੋਸ਼ਨ ਦੇ ਵਿੱਚ ਘੱਟੋ ਘੱਟ ਚਾਰ ਚਾਰ ਪੰਜ ਮਿੰਟਾਂ ਦੀ ਵੀਡੀਓ ਬਣਾ ਕੇ ਭੇਜਿਆ ਕਰੋ। ਮੰਨਦੇ ਆ ਕਿ ਕਿਸੇ ਕੋਲੇ ਟਾਈਮ ਨਹੀਂ ਹੁੰਦਾ, ਸ਼ਾਰਟ ਦੇਖਦੇ ਆ, ਪਰ ਸ਼ਾਰਟ ਦੇ ਵਿੱਚ ਘਰ ਨਹੀਂ ਦੇਖ ਸਕਦੇ ਬਾਈ ਜੀ, ਮੋਟਾ ਮੋਟਾ ਦੇਖ ਸਕਦੇ ਆ। ਸੋ ਤਿੰਨ ਚਾਰ ਫੋਟੋਆਂ ਵੀ ਜ਼ਰੂਰ ਖਿੱਚ ਕੇ ਭੇਜਿਆ ਕਰੋ ਤੇ ਘਰ ਦੀ ਡਿਟੇਲ ਜਿਹੜੀ ਹੈ ਇੱਕ ਪੇਜ ਉੱਤੇ ਲਿਖ ਕੇ ਉਹਦੀ ਫੋਟੋ ਖਿੱਚ ਕੇ ਭੇਜਿਆ ਕਰੋ, ਕਿੰਨੇ ਮਰਲੇ, ਕਿੰਨੇ ਗਜ ਆ, ਕੀ ਰੇਟ ਆ, ਕਿੰਨੇ ਬੈੱਡਰੂਮ ਬਣੇ ਹੋਏ ਆ। ਸੋ ਇਹ ਸਾਰੀ ਜਾਣਕਾਰੀ ਸਾਨੂੰ ਭੇਜਿਆ ਕਰੋ ਤੇ ਐਡ ਆਪਾਂ ਤੁਹਾਡੀ ਫ੍ਰੀ ਵਿੱਚ ਕਰਾਂਗੇ। ਸੋ ਮਿਲਦੇ ਹਾਂ ਫਿਰ ਅਗਲੀ ਵੀਡੀਓ ਦੇ ਵਿੱਚ ਅਗਲੀ ਕੋਠੀ ਦੇ ਨਾਲ ਇੱਕ ਨਵੇਂ ਸ਼ਹਿਰ ਦੇ ਵਿੱਚ। ਸੋ ਬਹੁਤ ਬਹੁਤ ਧੰਨਵਾਦ ਜੀ, ਸ਼ੁਕਰੀਆ, ਮਿਹਰਬਾਨੀ।